ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮਨਗਰ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਆਪਣੇ ਚੈਨਲ ਤੇ ਪਹਿਲਾਂ ਵੀ ਕਈ ਵੀਡੀਓ ਅਪਲੋਡ ਨੇ। ਅੱਜ ਤਿੰਨ ਐਨੀਮਲ ਸੇਲ ਆ, ਤਿੰਨੇ ਸੂਏ ਸਵਾਏ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਬਾਅਦ ਆ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਂ ਕਾਲਾ, ਪਿੰਡ ਰਾਮਨਗਰ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਅਠਾਨਵੇਂ ਪੰਜ ਸੌ ਅਠਵੰਜਾ ਚੁਹੱਤਰ ਪੰਜ ਸਤਾਸੀ।
ਠੀਕ ਆ ਬਾਈ, ਤਿੰਨ ਐਨੀਮਲ ਸੇਲ ਆ ਜੀ।
ਹਾਂਜੀ।
ਇੱਕ ਨੰਬਰ ਬਾਈ ਕਾਲੀ ਤੋਂ ਸ਼ੁਰੂ ਕਰ ਲੈਂਦੇ, ਕਿੰਨਵਾਂ ਸੂਆ ਜੀ ਇਹ?
ਇਹ ਦੂਜਾ ਸੂਆ ਵੀਰ ਜੀ।
ਠੀਕ ਹੈ, ਕਦੋਂ ਸੂਈ ਆ ਜੀ?
ਇਹਨੂੰ ਸੂਈ ਨੂੰ ਹੋ ਗਿਆ ਮਹੀਨਾ ਡੂਢ ਮਹੀਨਾ, ਆਪਾਂ ਕੋਈ ਝੂਠ ਨਹੀਂ ਮਾਰਦੇ, ਬੱਚਾ ਗਿਆ ਮਾਰ।
ਬੱਚ ਠੀਕ ਆ ਬਾਈ।
ਹਾਂ,
ਠੀਕ ਹੈ, ਤੇ ਜਿਹੜਾ ਹੁਣ ਨੈਟ ਦੁੱਧ ਤਿਆਰ ਕਿੰਨਾ ਜੀ?
ਦੁੱਧ ਦੇ ਥੱਲੇ ਹੁਣ ਤੁਸੀਂ ਨੌ ਕਿਲੋ ਮੰਨ ਕੇ ਚੱਲੋ।
ਨੌ ਤੋਂ ਦਸ ਕਿਲੋ, ਠੀਕ ਹੈ ਜੀ।
ਹਾਂ ਬਸ, ਥਣਾਂ ਦੀ ਜਮਾ ਓਕੇ ਹੋਊ, ਆਪਣੀ ਗਾਰੰਟੀ ਆ।
ਤੇ ਥਣਾਂ ਦੀ ਓਕੇ ਆ ਜੀ?
ਬੰਦਾ ਇੱਥੇ ਆਪਣੇ ਕੋਲੇ ਚੋ ਕੇ ਲੈ ਜੇ, ਜਦੋਂ ਗੇਟ ਟੱਪ ਗਈ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਆਪਣੇ ਘਰੇ ਚਾਹੇ ਚਾਰ ਟਾਈਮ ਚੋਲੇ।
ਆਪਣੇ ਘਰੇ ਭਾਵੇਂ ਚਾਰ ਡੰਗ ਚੋਈ ਜਾਵੇ, ਕੋਈ ਗੱਲ ਨਹੀਂ ਹੁੰਦੀ।
ਠੀਕ ਆ, ਨੌ ਕਿਲੋ ਨੈਟ ਤਿਆਰ ਆ।
ਹਾਂ, ਕੋਈ ਇਹਦੇ ਭੂਰ ਸਿੱਟਾ ਨਹੀਂ, ਸੀਲ ਸਾਊ, ਠੰਡੀ ਸੀਲ।
ਕੋਈ ਭੂਰ ਛਿੱਟਾ ਬਈ ਥਣਾਂ ਚੋਂ? ਸੀਲ ਸਾਊ ਵੀ ਪੂਰੀ ਹੈ। ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਜਾ ਬਾਈ, ਇਹ ਬੱਚਾ ਮਾਰਨ ਕਾਰਨ ਦੁੱਧ ਘਟ ਗਈ ਬਾਈ, ਦੁੱਧ ਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਸੀ।
ਤੋਰ ਕੇ ਦਿਖਾ ਦਿਓ ਜੀ। ਠੀਕ ਆ ਜੀ।
ਇਹਦਾ ਸੌਦਾ ਵੀ ਹੋ ਗਿਆ ਸੀ ਬਾਈ।
ਅੱਛਾ ਜੀ।
ਹਾਂ, ਪਹਿਲਾਂ ਵਾਲੀ ਵੀਡੀਓ 'ਚ ਪਾਈ ਸੀ, ਆਪਾਂ ਕੋਈ ਗੱਪ ਨਹੀਂ ਮਾਰਦੇ।
ਠੀਕ ਆ ਬਾਈ।
ਇਹਦਾ ਸੌਦਾ ਹੋ ਗਿਆ ਸੀ, ਬੰਦੇ ਕਹਿੰਦੇ ਹੱਥ ਨੇ ਅਸੀਂ ਲੈ ਕੇ ਜਾਵਾਂਗੇ, ਸਾਈ ਫੜਾ ਕੇ ਮੁੜ ਕੇ ਬਸ ਕਹਿੰਦੇ ਆਉਣੇ ਆ ਅਸੀਂ।
ਅੱਛਾ ਜੀ, ਠੀਕ ਹੈ। ਆਏ ਨਹੀਂ, ਠੀਕ ਹੈ ਜੀ, ਪਹੁੰਚੇ ਹੈ ਨਾ।
ਹਾਂ,
ਦੂਜਾ ਸੂਆ ਸੂਈ ਹੈ ਜੀ, ਲਗਭਗ ਇੱਕ ਮਹੀਨਾ ਬਾਈ।
ਮਹੀਨਾ ਮੰਨ ਲਓ ਭਾਵੇਂ ਡੂਢ ਮਹੀਨਾ ਮੰਨ ਲਓ ਯਾਰ, ਆਪਾਂ ਨੂੰ ਕੋਈ ਉਹ ਨਹੀਂ, ਆਪਾਂ ਤਾਂ ਹਾਂ
ਠੀਕ ਆ, ਮਹੀਨਾ ਹੋ ਗਿਆ ਸੂਈ ਨੂੰ ਜੀ। ਜਿਹੜਾ ਨੈਟ ਦੁੱਧ ਤਿਆਰ ਆ ਨੌ ਕਿਲੋ ਆ ਬਾਈ, ਦਸ ਦਾ ਦੁੱਧ ਤਾਂ ਜ਼ਿਆਦਾ ਸੀਗਾ, ਬੱਚਾ ਐਕਸਪਾਇਰੀ ਹੋ ਗਿਆ ਤਾਂ ਕਰਕੇ ਜੀ ਦੁੱਧ ਘਟ ਗਈ ਆ। ਨੈਟ ਦੁੱਧ ਨੌ ਕਿਲੋ ਆ, ਤਸੱਲੀ ਤੁਸੀਂ ਕਰਨੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ, ਹੱਥੀਂ ਚਵਾਈ ਵਾਲਾ। ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਕਹਿੰਦਾ ਸੀਲ ਸਲੱਗ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ।
ਠੰਡੀ ਸੀਲ ਆ ਬਾਈ, ਕੋਈ ਆਏ ਨਹੀਂ ਇਹਨੂੰ ਕੋਈ ਕੋਈ ਠੰਡੀ ਸੀਲ ਤਾਂ ਇੰਨੀ ਆ ਲੈ, ਇਹੋ ਜੀ ਤਾਂ ਕੋਈ ਗੱਲ ਨਹੀਂ ਵੀ ਲੱਤ ਲੱਤ ਮਾਰਨ ਵਾਲੀ ਨਹੀਂ।
ਠੀਕ ਹੈ ਜੀ। ਠੀਕ, ਜਾਇਜ਼ ਮੁੱਲ ਬਾਈ ਇਹਦਾ?
ਜਾਇਜ਼ ਮੁੱਲ ਬਾਈ, ਆਪਾਂ ਪਿਛਲੀ ਆਪਾਂ ਨੂੰ ਸਾਈ ਇਹਦੀ ਹੋਈ ਸੀ ਛਿਆਲੀ ਹਜ਼ਾਰ ਦੀ ਦਿੱਤੀ ਸੀ, ਛਿਆਲੀ ਹਜ਼ਾਰ ਦੀ ਹੀ ਦੇ ਦਾਂਗੇ।
ਠੀਕ ਹੈ ਜੀ। ਠੀਕ ਆ, ਅੱਜ ਵੀ ਛਿਆਲੀ ਹਜ਼ਾਰ ਦੇ ਦੇ ਦਾਂਗੇ।
ਹਾਂ,
ਠੀਕ, ਛਿਆਲੀ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦੇ ਆ।
ਕੋਈ ਆਪਾਂ ਬਾਹਲੀ ਵੱਡੀ ਮੰਗ ਨਹੀਂ ਕਰਦੇ।
ਬਾਕੀ ਮਾੜਾ ਮੋਟਾ ਹੋ ਜੂ ਬਾਈ ਮਾਨਤਾਨ?
ਹਾਂ, ਮਾੜਾ ਮੋਟਾ ਕਰ ਦਾਂਗੇ, ਕੋਈ ਨਹੀਂ, ਬਾਹਲਾ ਨਾ ਪਰ।
ਬਾਕੀ ਮਾਨਤਾਨ ਬਾਈ ਕਹਿੰਦਾ ਹੋ ਜੂਗਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਪੰਦਰਾਂ ਕੁ ਦਿਨਾਂ ਦੀ ਸੂਈ ਹੋਊ, ਉਹਨਾਂ ਨੇ ਤਾਂ ਆਪਾਂ ਨੂੰ ਪਹਿਲਾ ਸੂਆ ਆਖਿਆ, ਆਪਾਂ ਦੂਜਾ ਸੂਆ ਮੰਨਦੇ ਆ ਵਹਿੜ ਨੂੰ।
ਠੀਕ ਆ ਜੀ। ਠੀਕ ਹੈ, ਬੱਚਾ ਜੀ ਇਹਦਾ?
ਇਹਦਾ ਬੱਚਾ ਉਹ ਖੜਾ ਜੀ ਅੰਦਰ ਡੱਬਾ ਬੱਚਾ।
ਵੱਛਾ ਜੀ, ਦੇਖ ਸਕਦੇ ਹੋ ਆਹ ਵਾਲਾ ਵੱਛਾ ਜੀ।
ਹਾਂਜੀ,
ਤੇ ਜਿਹੜਾ ਇਹਦੇ ਥੱਲੇ ਨੈਟ ਦੁੱਧ ਤਿਆਰ ਆ ਕਿੰਨਾ ਜੀ?
ਇਹਦੇ ਥੱਲੇ ਬਈ ਦਸ ਕਿਲੋ, ਗਿਆਰਾਂ ਕਿਲੋ, ਦਸ ਕਿਲੋ ਤਿਆਰ ਆ। ਦੁੱਧ ਦੇ ਥੱਲੇ ਚੌਦਾਂ ਪੰਦਰਾਂ ਕਿਲੋ ਸੀ, ਆਪਣੇ ਕੋਲੇ ਆ ਕੇ ਤੈਨੂੰ ਪਤਾ ਕਿਰਾਂ ਇਹ ਘਟੀ ਆ।
ਠੀਕ ਹੈ ਜੀ। ਨਹੀਂ ਲਾਇਆ।
ਹਾਂ ਜੀ ਨਹੀਂ ਲਾਇਆ। ਇਹ ਦੁੱਧ ਵਾਲੀ ਬਹਿੜੀ ਆ, ਇਹਨੂੰ ਇੱਕ ਬਸਰੂ ਚੁੰਗ ਗਿਆ ਤੜਕੇ ਬਾਈ ਸਾਰੀ ਨੂੰ, ਤੜਕੇ ਚਾਰ ਵਜੇ ਖੁੱਲ ਕੇ ਸਾਰੀ ਚੁੰਗ ਗਿਆ।
ਠੀਕ ਹੈ ਜੀ, ਠੀਕ ਹੈ ਬਾਈ। ਜਾਣੀ ਜਿਹੜਾ ਹੁਣ ਗਿਆਰਾਂ ਕਿਲੋ ਜੀ, ਦਸ ਕਿਲੋ ਨੈਟ ਤਿਆਰ ਹੈ ਜੀ।
ਹਾਂ ਹਾਂ ਦਸ ਕਿਲੋ ਮੰਨ ਕੇ ਲਵੇ ਅਗਲਾ। ਹਾਂ ਹਾਂ ਦੁੱਧ ਇਹਦੀ ਜਮਾ ਓਕੇ ਆ ਜੀ ਇਹ ਤਾਂ, ਇਹਦੇ ਨਾਲ ਕੋਈ ਭੂਰ ਨਾ ਛੱਟਾ ਬੂਟੇ ਤੋਰੀ ਇਹਨੂੰ।
ਤੇ ਇਹ ਵੀ ਥਣਾਂ ਦੀ ਓਕੇ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ। ਠੀਕ ਆ ਬਾਈ। ਬਾਈ ਕਹਿੰਦਾ ਮਾਲਕਾਂ ਨੇ ਤਾਂ ਪਹਿਲਾ ਸੂਆ ਕਹਿ ਕੇ ਦਿੱਤੀ ਆ, ਤੁਸੀਂ ਆਪਦੀ ਸਮਝ ਨਾਲ ਲੈਣੀ, ਪਹਿਲਾ ਮੰਨ ਲਿਓ ਦੂਜਾ ਮੰਨ ਲਿਓ।
ਸੀਲ ਠੰਡੀ,
ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਬੱਚਾ ਵੱਛਾ ਏ। ਜਿਹੜਾ ਨੈਟ ਦੁੱਧ ਤਿਆਰ ਆ ਬਾਈ ਕਹਿੰਦਾ ਗਿਆਰਾਂ ਕਿਲੋ ਆ, ਦਸ ਕਿਲੋ ਮੇਰੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲੇ, ਸੀਲ ਸਾਊ, ਕਰਮਾਂ ਵਾਲੀ ਫੁੱਲ ਆ, ਬੇਫਿਕਰ ਹੋ ਕੇ ਆ ਜਿਓ।
ਸੀਲ ਠੰਡੀ ਆ ਬਾਈ ਜਮਾ। ਬੂਟੇ ਹੱਥ ਫੇਰਦੇ ਭਲਾਂ ਦੀ ਥਣਾ ਤੇ ਕੋਈ ਏਡੀ ਉਹ ਨਹੀਂ।
ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ, ਕੋਈ ਫੋਟ ਛਾਂਕ ਨਹੀਂ, ਚਾਰ ਹੀ ਥਣ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲੇ ਜੱਜਮੈਂਟ ਉਹ ਹਿਸਾਬ ਨਾਲ ਕਰਿਓ।
ਇਹ ਸੀਲ ਠੰਡੀ ਬਹੁਤ ਆ ਬਾਈ।
ਮੰਨ ਲਓ ਚਵਾਈ ਹੋਈ ਵੀ ਆ, ਬਾਈ ਕਹਿੰਦਾ ਬੱਚਾ ਚੁੰਗ ਗਿਆ, ਇਹਨੂੰ ਨਹੀਂ ਚਵਾਈ ਤੋਂ ਪਹਿਲਾਂ ਵੀਡੀਓ ਕਵਰ ਕਰਨੀ ਸੀਗੀ ਤਾਂ ਕਰਕੇ।
ਲੈ
ਬਾਕੀ ਜਿਹੜਾ ਨੈਟ ਦੁੱਧ ਤਿਆਰ ਆ ਉਹ ਜਿੰਨਾ ਦੱਸਿਆ ਓਨਾ ਤਿਆਰ ਹੋਊਗਾ, ਬੇਫਿਕਰ ਹੋ ਕੇ ਆ ਜਾਓ। ਇਹਦਾ ਮੁੱਲ ਬਾਈ
ਇਹਦਾ ਮੁੱਲ ਬਾਈ ਪਚਵੰਜਾ ਹਜ਼ਾਰ।
ਹੋ ਜੂ ਮਾਨਤਾਨ ਜੀ?
ਹਾਂ ਕਰ ਦਿਆਂਗੇ ਵੀਰੇ।
ਇਹਦਾ ਮੁੱਲ ਬਾਈ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ, ਬਾਕੀ ਉਹਦੇ ਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਬਾਈ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਨਾੜੂਆ ਨਾਲ ਹੀ ਆ ਬੱਚੇ ਦਾ।
ਆਹ ਦੇ ਨਾੜੂਆ ਨਾਲ ਹੀ ਆ ਬੱਚੇ।
ਬੱਚਾ ਕੀ ਆ ਜੀ?
ਹਾਂ ਬੱਚੀ ਆ ਮਗਰ।
ਮਗਰ ਬਹੁਤ ਸੋਹਣੀ ਬੱਚੀ ਆ। ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜਾ ਸੂਆ ਵੀਰੇ।
ਠੀਕ ਆ, ਜਿਹੜਾ ਨੈਟ ਦੁੱਧ ਤਿਆਰ ਆ ਕਿੰਨਾ ਬਾਈ?
ਦੁੱਧ ਹੁਣ ਸੱਤ ਅੱਠ ਕਿਲੋ ਹੋਊ ਬਸ, ਇਹ ਥੱਲੇ ਤਿੰਨ ਚਾਰ ਦਿਨਾਂ ਦੀ ਸੂਈ ਆ।
ਠੀਕ ਆ ਜੀ।
ਮੰਨ ਲੈ ਇਹ ਦੋ ਥਣਾਂ ਚੋਂ ਪਰਲਿਆਂ ਚੋਂ ਭੂਰ ਮਾਰਦੀ ਆ ਥੋੜੀ ਥੋੜੀ, ਜਿਹੜੀ ਗੱਲ ਆਪਾਂ ਦੱਸ ਕੇ ਦੇਵਾਂਗੇ।
ਕਿੰਨੇ ਕੁ ਮਾਰਦੀ ਆ ਜੀ?
ਮਾਰਦੀ ਆ ਇੰਨੀ ਕੋਈ ਬਾਹਲੀ ਵੀ ਨਹੀਂ ਮਾਰਦੀ, ਕੋਈ ਥੋੜੀ ਵੀ ਨਹੀਂ ਮਾਰਦੀ, ਬਸ ਠੀਕ ਆ।
ਚੈੱਕ ਕਰਾ ਦਿੰਨੇ ਆ ਜੀ ਤੁਹਾਨੂੰ ਥੋੜੀ ਜਿਹੀ, ਬਾਈ ਕਹਿੰਦਾ।
ਆ ਦੇ ਆ ਦੇ ਆ ਦੇ ਐ ਮਾਰਦੀ ਹੈ।
ਠੀਕ ਆ ਜੀ, ਥੋੜੀ ਜਿਹੀ ਜਾਣੀ ਬੇਮਲੂਮੀ ਜੀ ਭੂਰ ਮਾਰਦੀ ਆ, ਤੋਰ ਕੇ ਦਿਖਾ ਦੀ ਬਈ ਇਹਦੀ।
ਹਾਂ ਹਾਂ ਮਾਰਦੀ ਹੈ, ਜਿਹੜੀ ਗੱਲ ਆਪਾਂ ਦੱਸ ਕੇ ਦੇਵਾਂਗੇ। ਹਾਂ ਤੋਰੀ ਬੂਟੇ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ ਤਿੰਨ ਚਾਰ ਦਿਨ ਬਾਈ,
ਤਿੰਨ ਚਾਰ ਦਿਨਾਂ ਦੀ ਸੂਈ ਆ, ਮਗਰ ਬੱਚਾ ਵੱਛੀ ਆ ਜੀ। ਜਿਹੜਾ ਨੈਟ ਹੁਣ ਦੁੱਧ ਤਿਆਰ ਆ ਉਹ ਅੱਠ ਕੁ ਕਿਲੋ ਆ ਜੀ, ਸੱਤ ਅੱਠ ਕਿਲੋ ਤਿਆਰ ਆ।
ਸੱਤ ਅੱਠ ਕਿਲੋ ਮੰਨ ਲੈ ਕੋਈ।
ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਬਾਈ ਅਗਲੇ ਦੀ ਸੇਵਾ ਦਾ ਯਾਰ ਜਿੰਨਾ ਹੈਗਾ ਆਪਾਂ ਤਾਂ ਹੁਣ ਉਨਾ ਹੀ ਦੱਸਣਾ।
ਸਹੀ
ਆਪਣੇ ਨੂੰ ਅਗਲਾ ਦਸ ਚੋਲੇ, ਅੱਠ ਚੋਲੇ, ਬਾਰਾਂ ਚੋਲੇ, ਪੰਦਰਾਂ ਚੋਲੇ, ਉਹ ਅਗਲੇ ਦੀ ਸੇਵਾ ਤੇ ਆ।
ਸਹੀ ਗੱਲ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਰੰਗ ਪ੍ਰਿੰਟ ਦੀ ਪੂਰੀ ਸਾਫ ਆ। ਜਿਹੜੀ ਗੱਲ ਆ ਬਾਈ ਕਹਿੰਦਾ ਦੋ ਥਣਾਂ 'ਚ ਥੋੜੀ ਜਿਹੀ ਭੂਰ ਮਾਰਦੀ ਆ, ਕੋਈ ਬਾਹਲੀ ਨਹੀਂ, ਦੋ ਥਣ ਪ੍ਰੋਪਰ ਓਕੇ ਆ। ਦੁੱਧ ਤਾਂ ਬਾਈ ਪੂਰਾ ਉਹਨਾਂ ਥਣਾਂ 'ਚ ਭੂਰ ਵਾਲਿਆਂ 'ਚੋਂ।
ਹਾਂ ਦੁੱਧ ਦੀ ਜ਼ਿੰਮੇਵਾਰੀ ਆਪਣੀ, ਕਿਸੇ ਚ ਵੱਧ ਘੱਟ ਨਹੀਂ ਭੋਰਾ ਵੀ।
ਠੀਕ ਆ, ਮੁੱਲ ਬਾਈ ਇਹਦਾ?
ਮੁੱਲ ਇਹ ਸੰਤਾਲੀ ਹਜ਼ਾਰ ਦੀ ਦੇਣ ਲੈਣੀ ਹੈ।
ਠੀਕ ਆ ਜੀ, ਸੰਤਾਲੀ ਹਜ਼ਾਰ ਦੀ।
ਹਾਂ ਮਾੜਾ ਮੋਟਾ ਆਪਦੀ ਮਰਜ਼ੀ ਨਾਲ ਮਾਣ ਤਾਣ ਕਰਾਂਗੇ।
ਠੀਕ ਆ ਜੀ, ਸੰਤਾਲੀ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ, ਬਾਕੀ ਉਹਦੇ ਚੋਂ ਮਾਣ ਤਾਣ ਹੋ ਜਾਊਗਾ।
ਹਾਂ।
ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।